ਹਾਂਜੀ ਦੋਸਤੋ, welcome back. ਤੇ ਆਹ ਵੀਡੀਓ ਦੇਖ ਲਓ ਦੋਸਤੋ, ਜਿਨ੍ਹਾਂ ਦੇ ਘਰੇ ਵੀ ਛੋਟੇ ਬੱਚੇ ਨੇ ਨਾ, ਉਹਨਾਂ ਨੂੰ ਨਾ ਤੁਸੀਂ ਵੀ ਕੋਈ ਕੋਇਨ ਵਗੈਰਾ ਨਾ ਦਿਆ ਕਰੋ। ਕੋਇਨ ਮਤਲਬ ਵੀ ਕੋਈ ਠੋਲੂ ਵਗੈਰਾ ਖਰਚਣ ਲਈ ਪੈਸੇ ਦੇ ਦਿੰਦੇ ਆਪਾਂ, 10 ਦਾ, 5 ਦਾ, ਨਾ ਦਿਆ ਕਰੋ। ਆਹ ਵੀਡੀਓ ਦੇ ਵਿੱਚ ਦੇਖ ਲਓ, ਇਹ ਬੱਚੀ ਨੂੰ ਨਾ ਠੋਲੂ ਹੀ ਦਿੱਤਾ ਗਿਆ ਸੀ, 10 ਰੁਪਏ ਦਾ ਠੋਲੂ ਸੀ ਤੇ ਉਹ ਨਾ ਨਿਗਲ ਗਈ ਇਹ। ਹੁਣ ਦੇਖੋ ਵਿਚਾਰੀ ਦਾ ਆਪਰੇਸ਼ਨ ਹੋਣ ਕਰ ਰਹੇ ਨੇ ਇਹ। ਇਸ ਆਪਰੇਟ ਦੇ ਰਾਹੀਂ ਉਹ ਜੋ ਵੀ ਇਹਨੇ ਗਲੇ ਦੇ ਵਿੱਚ ਨਿਗਲਿਆ, ਐ ਨਹੀਂ ਪਤਾ 10 ਰੁਪਏ ਦਾ ਠੋਲੂ ਹੈ ਜਾਂ 5 ਰੁਪਏ ਦਾ, ਪਰ ਇੰਨੀ ਕੁ ਜਾਣਕਾਰੀ ਹੈ ਵੀ ਠੋਲੂ ਨਿਗਲਿਆ ਉਹ ਕੁੜੀ ਨੇ। ਆਹ ਦੇਖੋ ਦੋਸਤੋ, 10 ਰੁਪਏ ਦਾ ਠੋਲੂ ਨਿਗਲਿਆ ਹੋਇਆ ਸੀ ਕੁੜੀ ਨੇ ਤੇ 10 ਰੁਪਏ ਦਾ ਠੋਲੂ ਨਿਕਲਿਆ। ਤੇ ਦੋਸਤੋ, ਵੀਡੀਓ ਜ਼ਿਆਦਾ ਤੋਂ ਜ਼ਿਆਦਾ ਦੱਬ ਕੇ ਸ਼ੇਅਰ ਕਰ ਦਿਓ ਤਾਂ ਜੋ ਇਹ ਲੋਕਾਂ ਨੂੰ ਪਤਾ ਲੱਗ ਸਕੇ ਕਿ ਬੱਚਿਆਂ ਦਾ ਕਿਵੇਂ ਧਿਆਨ ਰੱਖਣਾ। ਆਹ ਦੇਖੋ, ਬਹੁਤ ਬੁਰਾ ਹਾਲ ਹੋ ਗਿਆ ਬੱਚੀ ਦਾ। ਤੇ ਜਿਨ੍ਹਾਂ ਦੇ ਵੀ ਘਰੇ ਬੱਚੇ ਨੇ ਛੋਟੇ, ਉਹਨਾਂ ਨੂੰ ਕੋਇਨ ਵਗੈਰਾ ਨਾ ਦਿਆ ਕਰੋ, ਠੋਲੂ ਵਗੈਰਾ ਪੈਸੇ ਖਰਚਣ ਵਾਸਤੇ, ਨਹੀਂ ਤਾਂ ਦੇਖ ਲਓ ਆਹ ਹਾਲ ਹੋਣਾ। ਦੇਖੋ ਕੀ ਹਾਲ ਹੋ ਰਿਹਾ ਬੱਚੀ ਦਾ। ਦੋਸਤੋ, ਵੀਡੀਓ ਜ਼ਰੂਰ ਸ਼ੇਅਰ ਕਰ ਦਿਓ। 10 ਰੁਪਏ ਦਾ ਠੋਲੂ ਨਿਗਲਿਆ ਹੋਇਆ ਸੀ। ਆਹ ਦੇਖੋ ਦੋਸਤੋ, 10 ਰੁਪਏ ਦਾ ਠੋਲੂ ਹੈ ਇਹ, 10 ਰੁਪਏ ਦਾ ਠੋਲੂ ਨਿਗਲ ਗਈ ਸੀ ਬੱਚੀ। ਤੇ ਦੋਸਤੋ।